ਸ਼ੌਰਿਆ ਮਾਰਸ਼ਲ ਆਰਟਸ ਸਪੋਰਟਸ ਅਕੈਡਮੀ ਗੁਰਾਇਆ ਵਿਖੇ ਕਰਾਟੇ, ਤਾਈਕਵਾਂਡੋ, ਕਿੱਕ ਬਾਕਸਿੰਗ ਦਾ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਨੇਪਾਲ ਦੇ ਕੋਚ ਰੇਸ਼ਮ ਬਹਾਦਰ ਵਿਸ਼ੇਸ਼ ਤੌਰ ਤੇ ਪਹੁੰਚੇ। ਮੁੱਖ ਮਹਿਮਾਨ ਵਜੋਂ ਹਰਜੀਤ ਬਾਵਾ ਜੀ, ਗੁਰਾਇਆ ਪ੍ਰੈਸ ਕਲੱਬ ਦੇ ਦੀਪ ਦਲਜੀਤ, ਸਤਵਿੰਦਰ ਜੰਡੂ ਪਹੁੰਚੇ। ਗੁਰਾਇਆ ਪ੍ਰੈਸ ਕਲੱਬ ਦੀ ਸਾਰੀ ਟੀਮ ਨੇ ਬੱਚਿਆਂ ਨੂੰ ਖੇਡਾਂ ਬਾਰੇ ਹੋਰ ਜਾਣਕਾਰੀ ਦਿੱਤੀ ਅਤੇ ਕਿਹਾ, ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਆਓ ਅਤੇ ਆਪਣਾ ਸਰੀਰ ਤੰਦਰੁਸਤ ਬਣਾਓ। ਅਕੈਡਮੀ ਪਹੁੰਚਣ ਤੇ ਕੋਚ ਰੇਸ਼ਮ ਬਹਾਦਰ ਜੀ ਦਾ ਕੋਚ ਜਸਮਾਨ ਤੇ ਸਾਰੀ ਅਕੈਡਮੀ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਕੋਚ ਰੇਸ਼ਮ ਬਹਾਦਰ ਨੇ ਬੱਚਿਆਂ ਨੂੰ ਕਰਾਟੇ, ਤਾਈਕਵਾਂਡੋ, ਕਿੱਕ ਬਾਕਸਿੰਗ ਦੀਆਂ ਨਵੀਆਂ ਤਕਨੀਕਾਂ ਬਾਰੇ ਜਾਣੂ ਕਰਵਾਇਆ, ਤਾਂ ਜੋ ਸ਼ੌਰਿਆ ਮਾਰਸ਼ਲ ਆਰਟ ਸਪੋਰਟਸ ਅਕੈਡਮੀ ਦੇ ਖਿਡਾਰੀ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਖੇਡ ਕੇ ਆਪਣਾ ਭਵਿੱਖ ਬਣਾ ਸਕਣ। ਸ਼ੌਰਿਆ ਮਾਰਸ਼ਲ ਆਰਟ ਸਪੋਰਟਸ ਅਕੈਡਮੀ ਦੇ ਸੀਨੀਅਰ ਕੋਚ ਜਸਮਾਨ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹਨਾਂ ਖੇਡਾਂ ਦੇ ਸਰਟੀਫਿਕੇਟ ਦੇ ਆਧਾਰ ਤੇ ਬੱਚਿਆਂ ਨੂੰ ਯੂਨੀਵਰਸਿਟੀ ਅਤੇ ਕਾਲਜ ਵਿੱਚ ਸਪੋਰਟਸ ਕੋਟੇ ਵਿੱਚੋਂ ਸਕਾਲਰਸ਼ਿਪ ਮਿਲਦੀ ਹੈ, ਜਿਸ ਨਾਲ ਬੱਚੇ ਦੀ ਅਗਲੀ ਪੜ੍ਹਾਈ ਵਿੱਚ ਮਦਦ ਮਿਲਦੀ ਹੈ। ਜੇਕਰ ਕੋਈ ਵੀ ਖਿਡਾਰੀ ਰਾਸ਼ਟਰੀ ਪੱਧਰ ਤੇ ਪਹਿਲਾ ਸਥਾਨ ਹਾਸਲ ਕਰਦਾ ਹੈ, ਤਾਂ ਉਸ ਨੂੰ ਸਰਕਾਰੀ ਨੌਕਰੀ ਵੀ ਮਿਲ ਸਕਦੀ ਹੈ। ਕੋਚ ਜਸਮਾਨ ਨੇ ਕਿਹਾ, ਇਸ ਅਕੈਡਮੀ ਤੋਂ ਕਿੰਨੇ ਹੀ ਖਿਡਾਰੀਆਂ ਨੇ ਯੂਨੀਵਰਸਿਟੀ ਵਿੱਚ ਸਪੋਰਟਸ ਕੋਟੇ ਵਿੱਚੋਂ ਸਕਾਲਰਸ਼ਿਪ ਹਾਸਲ ਕੀਤੀ ਹੈ। ਇਸ ਕਰਕੇ ਖੇਡ ਦਾ ਕੋਈ ਨੁਕਸਾਨ ਨਹੀਂ। ਆਪਣੇ ਬੱਚਿਆਂ ਨੂੰ ਮਾਰਸ਼ਲ ਆਰਟ ਖੇਡਾਂ ਵਿੱਚ ਪਾਓ ਅਤੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਸਰੀਰਕ ਕਸਰਤ ਅਤੇ ਆਤਮ ਰੱਖਿਆ ਕਰਨਾ ਸਿਖਾਓ।
ਸਤਿ ਸ਼੍ਰੀ ਅਕਾਲ। ਸ਼ੌਰਿਆ ਮਾਰਸ਼ਲ ਆਰਟ ਕਰਾਟੇ ਅਕੈਡਮੀ ਗੁਰਾਇਆਂ ਦੇ ਵਿੱਚ ਅੱਜ ਸਪੈਸ਼ਲ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਕਿ ਨੇਪਾਲ ਤੋਂ ਰੇਸ਼ਮ ਬਹਾਦਰ ਜੀ ਕੋਚ ਇੱਥੇ ਆਏ ਔਰ ਬੱਚਿਆਂ ਨੂੰ ਮਾਰਸ਼ਲ ਆਰਟ ਦੀਆਂ ਨਵੀਆਂ ਤਕਨੀਕਾਂ ਦੇ ਬਾਰੇ ਜਾਣਕਾਰੀ ਦਿੱਤੀ, ਜਿਸ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਟੈਕਨੀਕ ਸਿੱਖੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤਕਨੀਕਾਂ ਦੇ ਨਾਲ ਉਹ ਹੋਰ ਬਹੁਤ ਵਧੀਆ ਉਪਲਬਧੀਆਂ ਜਿਹੜੀਆਂ ਹਾਸਲ ਕਰਨਗੇ। ਇਸ ਦੇ ਲਈ ਮੈਂ ਇਸ ਅਕੈਡਮੀ ਦੇ ਕੋਚ ਵਿਸ਼ਾਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਬੱਚਿਆਂ ਨੂੰ ਬੈਸਟ ਆਫ ਲੱਕ।